ਵੀਰੋ, ਪੰਜਾਬ ਵਾਸਤੇ ਬਹੁਤ ਮਾਣ ਦੀ ਗੱਲ ਹੈ। ਤੁਹਾਨੂੰ ਮੈਂ ਦੱਸਦਾ ਵੀ ਪੰਜਾਬ ਵਾਲਿਆਂ ਵਾਸਤੇ ਬਹੁਤ ਵਧੀਆ ਖਬਰ ਮੈਂ ਲੈ ਕੇ ਆਇਆ। ਆਹ ਜਿਹੜਾ ਹੋਟਲ ਹੈ ਕਰਨਾਲ ਦੇ ਕੋਲੇ ਹੈ, ਇਹ ਜੀਟੀ ਰੋਡ ਤੇ ਹੈ, ਹਾਈਵੇ ਤੇ, ਦਿੱਲੀ ਵਾਲੇ ਹਾਈਵੇ ਤੇ, ਚੰਡੀਗੜ੍ਹ ਹਾਈਵੇ ਤੇ। ਤੇ ਇਹ ਬਣਿਆ ਜੀ ਆਪਣੇ ਸਰਦਾਰ ਜਿਹੜੇ ਹੈ Ruldu Singh Mansa ਹੋਰਾਂ ਦਾ ਹੋਟਲ ਹੈ। ਇਹ ਰੈਸਟੋਰੈਂਟ ਵੀ ਬੜਾ ਵਧੀਆ ਬਣਿਆ ਬਈ, ਬੜੇ ਮਾਣ ਵਾਲੀ ਗੱਲ ਹੈ ਆਪ ਸਭ ਪੰਜਾਬੀਆਂ ਲਈ ਬਈ ਆਪਾਂ ਆਪਣੇ Ruldu Singh Mansa ਜੀ ਨੇ ਸ਼ਾਨਦਾਰ ਹੋਟਲ ਬਣਾਇਆ ਤੇ ਹੁਣ ਇਹਨੂੰ ਠੇਕੇ ਤੇ ਦਿੱਤਾ ਹੋਇਆ। ਹਾਲਾਂਕਿ ਉਹ ਠੇਕੇ ਤੇ ਦੇਣ ਦਾ ਵਿਰੋਧ ਕਰਦੇ ਸੀ ਅੰਦੋਲਨ 'ਚ, ਪਰ ਇਹਨਾਂ ਨੇ ਠੇਕੇ ਤੇ ਦਿੱਤਾ ਹੋਇਆ ਤੇ ਬੜਾ ਮਤਲਬ ਮਨ ਨੂੰ ਚੰਗਾ ਲੱਗਾ ਕਿ ਸਾਡੇ ਜਿਹੜੇ ਪੰਜਾਬੀ ਆ ਜਿਹੜੇ ਕਿੰਨੀਆਂ ਤਰੱਕੀਆਂ ਕਰ ਗਏ ਆ। ਆਹ Ruldu Singh Mansa ਜੀ ਦਾ ਹੋਟਲ ਹੈ ਤੇ ਪੈਸੇ ਬਹੁਤ ਆਏ, ਕਦੇ ਬੜੀ ਮਿਹਨਤ ਕੀਤੀ ਕਿਸਾਨ ਅੰਦੋਲਨ 'ਚ ਰੁਲਦੂ ਸਿੰਘ ਜੀ ਨੇ ਤੇ ਪੈਸੇ ਬੜੇ ਆਏ, ਆਸਟ੍ਰੇਲੀਆ ਤੋਂ, ਕੈਨੇਡਾ ਤੋਂ, ਇੰਗਲੈਂਡ ਤੋਂ ਡਾਲਰ ਬੜੇ ਆਏ, ਅਮਰੀਕਾ ਤੋਂ, ਹਨਾ, ਪੌਂਡ ਬੜੇ ਆਏ, ਸਾਰੇ ਭਰ ਗਏ ਯੂਰੋ ਤੇ ਬੜੀ ਮਿਹਨਤ ਹੋਈ। ਹੋਰ ਬੜੇ ਆਗੂਆਂ ਦੇ ਕਹਿੰਦੇ ਬੜੇ ਪ੍ਰਾਪਰਟੀਆਂ, ਪਰ ਆਹ ਬੰਦੇ ਨੇ ਦੱਸਿਆ ਇੱਥੇ ਵੀ Ruldu Singh Mansa ਦਾ ਮਾਲਕ ਹੈ ਤੇ ਬੜੀ ਖੁਸ਼ੀ ਹੋਈ ਮਨ ਨੂੰ ਸੋਚ ਕੇ ਕਿ ਸਾਡੇ ਪੰਜਾਬੀਆਂ ਦਾ ਜਿਹੜੇ ਮਤਲਬ ਕਮਾਲ ਹੈ, ਤੁਹਾਨੂੰ ਹਰ ਥਾਂ ਮਿਲਦੇ ਆ। ਪਰ ਰੇਟ ਬਹੁਤ ਜ਼ਿਆਦਾ ਰੱਖੇ ਨੇ ਖਾਣੇ ਵਾਣੇ ਦੇ, ਡਿਸਕਾਊਂਟ ਪੰਜਾਬੀਆਂ ਨੂੰ ਡਿਸਕਾਊਂਟ ਦੇਣਾ ਚਾਹੀਦਾ ਸੀ 50% ਘੱਟ ਤੋਂ ਘੱਟ। ਇਹ ਥੋੜ੍ਹਾ ਜਿਹਾ ਹੋਇਆ ਧੱਕਾ ਸਾਡੇ ਨਾਲ। ਬਾਕੀ ਵੀ ਇਹਨਾਂ ਨੇ ਮਿਹਨਤਾਂ ਬਹੁਤ ਕੀਤੀਆਂ, 1.5 ਸਾਲ ਜਿਹੜਾ ਟਿੱਕਰੀ ਬਾਰਡਰ ਤੇ ਬੈਠੇ ਰਹੇ ਆ ਤੇ ਆਪਦਾ ਵੀ ਵੇਖੋ ਕਿੱਡੇ ਪੰਜਾਬੀਆਂ ਦੀ ਸ਼ਾਨ ਦੇਖ ਲਓ ਵੀ ਇਹ Ruldu Singh Mansa ਜਿਹੜੇ ਆਪਣੇ ਕਾਮਰੇਡ ਆਗੂ ਹੈ, ਉਹਨਾਂ ਦੀ ਪ੍ਰਾਪਰਟੀ ਹੈ। ਬਹੁਤ ਮਨ ਨੂੰ ਖੁਸ਼ ਹੁੰਦੀ ਹੈ ਦੇਖ ਕੇ ਵੀ ਵਾਹ ਵੀ ਕਮਾਲ ਕਰਤਾ। ਜਿੱਥੇ ਵੀ ਗਏ ਆ ਅਸੀਂ ਮਤਲਬ ਆਪਦੀ ਧੱਕ ਜਮਾਈ ਹੈ, ਹੋਰ ਕੁਛ ਨਹੀਂ ਹੈ।
ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਤੁਸੀਂ ਵੀ ਦੇਖੀ ਹੈ, ਕੀ ਸੱਚਾਈ ਹੈ ਇਸ ਦੀ?
ਹਾਂ, ਖਾਸੀ ਹੋ ਰਹੀ ਹੈ ਵੀ ਕਿਸਾਨ ਆਗੂ ਰੁਲਦੂ ਸਿੰਘ ਨੇ ਇੱਕ ਕਰਨਾਲ ਰੋਡ ਦੇ ਉੱਤੇ, ਮਤਲਬ ਦਿੱਲੀ ਰੋਡ ਤੇ ਕਰਨਾਲ ਵੱਡਾ ਹੋਟਲ ਪਾਇਆ। ਬਿਲਕੁਲ ਇਹ ਝੂਠ ਹੈ, ਮੈਂ ਕੋਈ ਹੋਟਲ ਨਹੀਂ ਪਾਇਆ, ਕੁਛ ਨਹੀਂ ਪਾਇਆ। ਇਹ ਸਾਨੂੰ ਬਦਨਾਮ ਕੀਤਾ ਜਾ ਰਿਹਾ ਹੈਗਾ। ਜੇ ਇਹ ਗੱਲ ਸੱਚਾਈ ਨਿਕਲਦੀ ਹੈ ਤਾਂ ਮੇਰੇ ਤੇ ਪਰਚਾ ਦਰਜ ਕਰਨ, ਜੇ ਕਿਸੇ ਨੇ ਝੂਠੀ ਵੀਡੀਓ ਪਾਈ ਹੈ ਉਹ ਤੇ ਪਰਚਾ ਕਰਨ। ਨਾ ਅਸੀਂ ਕੋਈ ਅੰਦੋਲਨ ਚੋਂ ਪੈਸੇ ਖਾਧੇ ਨੇ, ਨਾ ਖਾਣੇ ਨੇ, ਨਾ ਪਹਿਲਾਂ ਖਾਧੇ ਨੇਗੇ। ਜੇ ਸਾਡੇ ਕੋਲੇ ਪੈਸਾ ਆਇਆ ਉਹ ਅਸੀਂ ਸਾਰਾ ਮਤਲਬ ਆਪਣਾ ਜੇ ਕਹੀਏ ਅੰਦੋਲਨ ਤੇ ਲਾਇਆ। ਇਹ ਸਾਨੂੰ ਬਦਨਾਮ ਕੀਤਾ ਜਾ ਰਿਹਾ।
ਵੀਡੀਓ ਤੁਸੀਂ ਦੇਖੀ ਹੈ, ਕੀ ਕੁਝ ਦੱਸਿਆ ਜਾ ਰਿਹਾ ਹੈ ਵੀਡੀਓ 'ਚ, ਕਿਸ ਤਰ੍ਹਾਂ ਦੀ ਅਫਵਾਹ ਫੈਲਾਈ ਜਾ ਰਹੀ ਹੈ?
ਉਹ 'ਚ ਇਹੀ ਕਹੇ ਵੀ ਵੱਡਾ ਹੋਟਲ ਹੈ ਰੁਲਦੂ ਸਿੰਘ ਦਾ ਮਾਨਸਾ ਦਾ, ਵਧਾਈ ਵੀ ਦਿੱਤੀ ਹੈ ਮੈਨੂੰ, ਇਹ ਵੀ ਨਾਲ ਇਕੱਲਾ ਇਹ ਕਰਿਆ, ਵਧਾਈ ਵੀ ਦਿੱਤੀ ਹੈਗੀ ਤੇ ਇਹ ਵੀ ਕਿਹਾ ਹੈਗਾ ਵੀ ਮਹਿੰਗਾ ਬਹੁਤ ਹੈ ਪਰ ਪੰਜਾਬੀਆਂ ਨੂੰ ਰਿਆਇਤ ਦੇਣਾ ਚਾਹੀਦਾ। ਇਹ ਸਰਾਸਰ ਝੂਠ ਹੈ ਜਿਹੜਾ ਪਾਇਆ ਹੈਗਾ।
ਜਦੋਂ Ruldu Singh Mansa ਨੇ ਵੀਡੀਓ ਦੇਖੀ ਤਾਂ ਕਿਸ ਤਰ੍ਹਾਂ ਲੱਗਿਆ ਇੱਕ ਵਾਰ?
ਉਹ ਐਸੇ ਲੱਗਿਆ ਵੀ ਬਦਨਾਮ ਕਰ ਰਹੇ ਨੇ ਮੈਨੂੰ, ਮਹਿਸੂਸ ਤਾਂ ਹੁੰਦੀ ਹੈ ਬੰਦੇ ਨੂੰ, ਬਾਰ-ਬਾਰ ਫੋਨ ਆ ਰਹੇ ਨੇ, ਸਾਰੇ ਲੋਕ ਪੁੱਛਦੇ ਨੇ, ਰਿਸ਼ਤੇਦਾਰ ਪੁੱਛਦੇ ਨੇ ਵੀ ਕੀ ਕਹਾਣੀ ਹੈ, ਇਹ ਬਦਨਾਮ ਕੀਤਾ ਜਾ ਰਿਹਾ ਸਰ।
ਕੀ ਹੁਣ Ruldu Singh Mansa ਦਾ ਕੀ ਐਕਸ਼ਨ ਹੋਊਗਾ?
ਮੇਰਾ ਐਕਸ਼ਨ ਇਹੀ ਹੈ, ਮੈਂ ਐਸਐਸਪੀ ਦਰਖਾਸਤ ਦੇਊਂਗਾ ਤੇ ਮੈਂ ਬੰਦੇ ਦੇ ਪਰਚਾ ਦਰਜ ਦੀ ਪੂਰੀ ਕੋਸ਼ਿਸ਼ ਕਰੂੰਗਾ।
ਪਤਾ ਲੱਗਿਆ ਤੁਹਾਨੂੰ ਹੁਣ ਤੱਕ ਵੀ ਕਿੱਥੋਂ ਵੀਡੀਓ ਵਾਇਰਲ ਹੋ ਰਹੀ?
ਮੈਨੂੰ ਇਹ ਪਤਾ ਲੱਗਿਆ ਵੀ ਬੰਦਾ ਦਿੱਲੀ ਤੋਂ ਹੈ, ਇਹ ਮਤਲਬ ਜੁੜਿਆ ਹੈ ਭਾਰਤੀ ਜਨਤਾ ਪਾਰਟੀ ਆਰਐਸਐਸ ਨਾਲ ਜੁੜਿਆ ਹੋਇਆ ਹੈ।
ਕਿਸ ਤਰ੍ਹਾਂ ਦੇ ਕਮੈਂਟ ਆ ਰਹੇ ਨੇ? ਲੋਕ ਫੋਨ ਵੀ ਕਰਕੇ ਪੁੱਛ
ਕਮੈਂਟ ਤਾਂ ਜਿਹੜੇ ਤਾਂ ਮਤਲਬ ਜਿਹੜੇ ਆਪਦੇ ਖਾਸ ਬੰਦੇ ਨੇ, ਉਹਨਾਂ ਨੇ ਤਾਂ ਨਹੀਂ ਇਹਨੂੰ ਬਾਹਰ ਰਿਲੀਜ਼ ਕੀਤਾ, ਜਾਂ ਖੜੇ ਜਥੇਬੰਦੀ ਦੇ ਆਗੂਆਂ ਨੇ, ਉਹਨਾਂ ਨੇ ਤਾਂ ਇਸ ਗੱਲ ਤੋਂ ਗੁਰੇਜ਼ ਕਰਿਆ। ਉਹਨਾਂ ਨੇ ਤਾਂ ਜਿਵੇਂ ਡਕੌਂਦਾ ਜਥੇਬੰਦੀ ਨੇ ਤਾਂ ਪੂਰੀ ਇੱਕ ਤਰ੍ਹਾਂ ਦੀ ਸ਼ਰਤ ਵਾਂਗੂ ਸ਼ਰਤ ਲਾਈ ਵੀ ਅਸੀਂ ਜ਼ਿੰਮੇਵਾਰੀ ਲੈਂਦੇ ਹਾਂ, ਜੇ ਕੋਈ ਇਹੋ ਜਿਹੀ ਗੱਲ ਹੋਵੇ ਅਸੀਂ ਸਜ਼ਾ ਭੁਗਤਣ ਨੂੰ ਤਿਆਰ ਹੋਵਾਂਗੇ। ਜਨਰਲ ਸਕੱਤਰ ਨੇ ਮਤਲਬ ਲਿਖਤ ਇੱਕ ਫੜਾਇਆ। ਇੱਕ ਜਿਹੜੇ ਆਮ ਕਹਿੰਦੇ ਵੀ ਅਸੀਂ ਖਾੜਕੂਆਂ ਪੰਜਾਬ ਨੂੰ ਚਾਹੁੰਦੇ ਹਾਂ, ਉਹਨਾਂ ਦਾ ਨਿਸ਼ਾਨ ਲੱਗਿਆ ਹੋਇਆ, ਮੈਂ ਤਾਂ ਉਹਨਾਂ ਨੂੰ ਇੱਕ ਤਰ੍ਹਾਂ ਦਾ ਨਕਲੀ ਖਾੜਕੂ ਕਹੂੰਗਾ ਹੋਣਗੇ। ਉਹ ਨਿਸ਼ਾਨ ਗੁਰੂ ਘਰ ਦਾ ਲੱਗਿਆ ਹੁੰਦਾ ਹੈਗਾ, ਪਰ ਭੁਗਤਦੇ ਉਹ ਦੂਜੇ ਪਾਸੇ ਨੇ, ਉਹਨਾਂ ਦੇ ਖਾਤੇ ਟਿੱਪਣੀਆਂ ਆ ਰਹੀਆਂ ਨੇ।
Ruldu Singh Mansa ਨੂੰ ਕਿਉਂ ਟਾਰਗੇਟ ਕਰ ਰਹੇ ਨੇ?
ਮੇਰਾ ਖਿਆਲ ਹੈ ਮੈਂ ਜ਼ਿੰਦਗੀ 'ਚ ਇਮਾਨਦਾਰੀ ਨਾਲ ਸੰਘਰਸ਼ ਲੜੇ ਨੇ ਸਾਰੀ ਜ਼ਿੰਦਗੀ 'ਚ। ਹੁਣ ਇਹ ਤਾਂ ਚੱਲ ਗੱਲ ਮੈਨੂੰ ਇੱਕ ਗੱਲ ਕਹਿਣੀ ਪਊਗੀ, ਜਦੋਂ ਅਸੀਂ ਨਰਮੇ ਦੀ ਮਾਰ ਲਈ ਸੀਗੀ, ਨਰਮੇ ਦੀ ਮਾਰ ਦਾ ਸਾਨੂੰ 8000 ਰੁਪਏ ਕਿੱਲੇ ਦਾ ਮਿਲਿਆ ਸੀ ਬਾਦਲ ਸਰਕਾਰ ਵੱਲੋਂ। 17.5 ਕਿੱਲੇ ਵਾਹਣ ਵਿਹਲਾ ਰਹਿ ਗਿਆ ਜੀ, ਨਰਮਾ ਨਹੀਂ ਬੀਜਿਆ ਗਿਆ, ਵਾਹਣ ਠੇਕੇ ਤੇ ਨਹੀਂ ਲੱਗਿਆ ਸੀ ਦੋਨਾਂ ਭਾਈਆਂ ਦਾ, ਕਰਨੈਲ ਦਾ ਤੇ ਮੇਰਾ। ਤੇ ਸਾਨੂੰ ਪਟਵਾਰੀ ਨੇ ਚੈੱਕ ਘਰੇ ਕੱਟ ਕੇ ਤੋਰਤਾ ਸੀ 8000 ਰੁਪਏ ਕਿਲੋ 17 18 ਕਿੱਲਿਆਂ ਦਾ, ਪਰ ਅਸੀਂ ਚੈੱਕ ਵਾਪਸ ਕਰਤਾ ਸੀਗਾ ਵੀ ਅਸੀਂ ਮਤਲਬ ਨਰਮਾ ਬੀਜਿਆ ਨਹੀਂ, ਚੈੱਕ ਲੈਣਾ ਹੀ। ਮਾਨਸਾ ਪਟਵਾਰੀ ਆ, ਬਾਜ ਪਟਵਾਰੀ ਆ, ਅੱਜ ਜਾ ਕੇ ਪੁੱਛ ਲਓ ਤੋਂ। ਅਸੀਂ ਉਹ ਪੈਸੇ ਚੈੱਕ ਵਾਪਸ ਕਰਤਾ ਸੀ ਵੀ ਅਸੀਂ ਨਰਮੇ ਨਹੀਂ ਬੀਜਿਆ। ਨਾਲੇ ਮਹੀਨਾ ਅਸੀਂ ਅੰਦੋਲਨ ਰਿਹਾ, ਗੱਡੀ ਦੀਆਂ ਲਾਈਨਾਂ ਤੇ ਰਹੇ, ਸੜਕਾਂ ਤੇ ਰਹੇ, ਪਰ ਅਸੀਂ ਚੈੱਕ ਨਹੀਂ ਲਿਆ। ਕੋਈ ਇਹੋ ਜਿਹੀ ਇੱਕ ਗੱਲ ਵੀ ਮੇਰੇ ਚੋਂ ਕੱਢ ਕੇ ਕੋਈ ਦਿਖਾ ਦੇ, ਮੈਂ ਦੇਣ ਨੂੰ ਤਿਆਰ ਹਾਂ।